ਅੱਜ ਕੱਲ੍ਹ ਦੇ ਇਸ ਯੁੱਗ ਦੇ ਵਿੱਚ ਜਿੱਥੇ ਹਰ ਪਾਸੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਤਾਂ ਹੱਥ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਦੇ ਵਿੱਚ ਕੈਮਰੇ ਵੀ ਨੇ, ਪਰ ਅਜਿਹੇ ਦੇ ਵਿੱਚ ਇਹ ਪੁਲਿਸ ਥਾਣੇ ਦੇ ਬਾਹਰ ਦੀ ਵੀਡੀਓ ਅਤੇ ਜਿਹੜੀ ਇਹ ਮਹਿਲਾ ਚੀਕ ਚੀਕ ਕੇ ਮੀਡੀਆ ਦੇ ਸਾਹਮਣੇ ਇਹ ਕਹਿੰਦੀ ਪਈ ਹੈ ਕਿ ਮੇਰੇ ਪੁਲਿਸ ਅਫਸਰ ਦੇ ਵੱਲੋਂ ਚਪੇੜ ਮਾਰੀ ਗਈ, ਜਿਸ ਤੋਂ ਬਾਅਦ ਭਾਵੇਂ ਕਿ ਪੁਲਿਸ ਅਫਸਰ ਇਹ ਕਹਿੰਦਾ ਪਿਆ ਹੈ ਕਿ ਭਾਵੇਂ ਇਹ ਰੌਲੇ ਰੱਪੇ ਦੇ ਵਿੱਚ ਕੁੜੀ ਇਹ ਔਰਤ ਮੂਹਰੇ ਆ ਜਾਂਦੀ ਹੈ, ਜਿਸ ਕਰਕੇ ਇਸ ਤੇ ਧੱਫਾ ਪੈ ਜਾਂਦਾ ਹੈ, ਪਰ ਉਸ ਦੇ ਵੱਲੋਂ ਵੀ ਉਸ ਤੇ ਪੁਲਿਸ ਅਫਸਰ ਦੇ ਚਪੇੜ ਮਾਰੀ ਜਾਂਦੀ ਹੈ। ਇੱਕ ਵਾਰ ਤੁਸੀਂ ਇਹ ਦੋਹਾਂ ਦੀ ਵੀਡੀਓ ਨੂੰ, ਇਹਨਾਂ ਦੇ ਬਿਆਨਾਂ ਨੂੰ ਸੁਣ ਲਵੋ ਤੇ ਅਜਿਹੇ ਦੇ ਵਿੱਚ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ ਕਿ ਕੀ ਵਾਕਈ ਹੀ ਪੁਲਿਸ ਥਾਣਿਆਂ ਦੇ ਵਿੱਚ ਅਜਿਹੇ ਕੇਸ ਹੋ ਜਾਂਦੇ ਹੈ। ਜ਼ਿਕਰੇ ਖਾਸ ਹੈ ਕਿ ਤਸਵੀਰਾਂ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਔਰਤ ਦੇ ਵੱਲੋਂ ਕਿਸੇ ਮਾਮਲੇ ਦੀ ਤਫਤੀਸ਼ ਨਾ ਹੋਣ ਦੇ ਚੱਲਦਿਆਂ ਇਲਜ਼ਾਮ ਲਗਾਇਆ ਗਿਆ ਹੈ ਕਿ ਉਹ ਕਈ ਵਾਰ ਇੱਥੇ ਗੇੜੇ ਲਗਾ ਗਈ ਹੈ, ਪਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਪਈ। ਜਿਸ ਤੋਂ ਬਾਅਦ ਜਦੋਂ ਇਸ ਵੀਡੀਓ ਨੂੰ ਕੈਮਰਾਮੈਨ ਜਾਂ ਮੀਡੀਆ ਦੇ ਵੱਲੋਂ ਬਣਾਇਆ ਜਾਂਦਾ ਸੀ ਤਾਂ ਇੱਕ ਪੁਲਿਸ ਅਧਿਕਾਰੀ ਜਾਂ ਇੱਕ ਸ਼ਖਸ ਥਾਣੇ ਦਾ ਗੇਟ ਲਗਾਉਣ ਲੱਗਦਾ ਏ, ਤਾਂ ਦੂਸਰੇ ਪਾਸੇ ਕੈਮਰੇ ਵਾਲੇ ਇਹ ਕਹਿ ਦਿੰਦੇ ਆ ਕਿ ਤੁਸੀਂ ਗੇਟ ਨਾ ਲਗਾਓ। ਤਾਂ ਅਜਿਹੇ ਦੇ ਵਿੱਚ ਦੇਖੋ ਤੁਸੀਂ ਪਹਿਲਾਂ ਉਧਰੋਂ ਕੀ ਜਵਾਬ ਆਉਂਦੇ ਆ ਤੇ ਅਜਿਹੇ ਦੇ ਵਿੱਚ ਦੋਹਾਂ ਧਿਰਾਂ ਦੇ ਬਿਆਨ ਸੁਣ ਕੇ ਤੁਹਾਨੂੰ ਕੀ ਮਾਮਲਾ ਜਾਪਦਾ ਪਿਆ ਏ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ।
ਬੂਹਾ ਨਾ ਬੰਦ ਕਰੀਓ ਭਾਜੀ, ਬੂਹਾ ਨਾ ਬੰਦ ਕਰੀਓ।
ਮੈਂ ਥਾਣਾ ਹੀ ਆਪਣੀ ਸੇਫਟੀ ਵਾਸਤੇ ਕਰ ਅਸੀਂ ਕਿਹੜਾ ਅੱਤਵਾਦੀ ਆ?
ਅੱਛਾ, ਤੇ ਇੱਥੇ ਆ ਤੇ ਅਸੀਂ ਆ ਤੇ ਫਿਰ ਬੂਹੇ ਬੰਦ ਕਰੀ ਜਾਂਦੇ ਜੀ।
ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ। ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਸ ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ ਦੋ ਸੌ ਪਚਾਨਵੇਂ। ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ। ਤਾਂ ਮੇਰੇ ਹਸਬੰਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ।
ਹੂੰ
ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਅ, ਸਾਰੇ ਜਣੇ ਕਹਿੰਦੇ ਕੋਈ ਨਹੀਂ ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ?
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ।
ਕਿਹਨੇ ਮਾਰੀ ਸੀ?
ਰਜਿੰਦਰ ਕੁਮਾਰ।
ਕੀ ਹੈਗਾ ਸੀ? ਏਐਸਆਈ?
ਏਐਸਆਈ।
ਹੂੰ ਤਾਂ ਉਸ ਤੋਂ ਬਾਅਦ ਫਿਰ
ਅੱਛਾ ਜੀ।
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ। ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ। ਅਗਰ ਲੇਡੀਜ਼ ਪੁਲਿਸ ਜੀ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਹੂੰ
ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ?
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਤੁਹਾਨੂੰ ਐਸੇ?
ਹਾਂਜੀ ਹਾਂਜੀ, ਆਇਆ ਜਾ ਰਹੇ ਆ।
ਝਗੜਾ ਪਤਾ ਉਹਨਾਂ ਪਾਰਟੀਆਂ ਦਾ, ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬ- ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ, ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ।
ਹਾਂ।
ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਬੱਚੇ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਦੇ ਵੱਜ ਗਿਆ।
ਉਹ ਕਹਿੰਦੇ ਜਾਣਬੁੱਝ ਕੇ ਮਾਰੀ।
ਤੇ ਇਹਨੇ ਚਪੇੜ ਮੇਰੇ ਮਾਰਤੀ।
ਭਾਜੀ ਜੀ ਅਸੀਂ ਅਸੀਂ ਜਾਣ ਬੁੱਝ ਕੇ ਚਪੇੜ ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਇਹਨੇ ਸ਼੍ਰੀਮਾਨ ਜੀ, ਮਾਰੀ- ਇਹ ਮਾਰੀ ਆ ਚਪੇੜ?
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਵਾ- ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਦੇ ਨਹੀਂ ਵੱਜੀ ਜੀ। ਇੱਧਰ ਵੇਖੋ ਇੱਧਰ-
ਕਿਹੜਾ ਨਿਸ਼ਾਨ ਪਿਆ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ, ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਜੀ ਆਜੋ ਤੁਸੀਂ, ਆਜੋ, ਬਹਿ ਕੇ ਆਜੋ।